हाँ, गोदरेज।
ਗੋਦਰੇਜ ਦਾ ਵੇਅਰ ਹਾਊਸ ਉੱਪਰ
ਪਤਾ ਕਿਆ, ਉੱਪਰ ਨਾ ਟੀਨ ਗਿਰਿਆ ਹੋਇਆ ਹੈ।
ओए, सिलेंडर होंगे इसमें, सिलेंडर होंगे इसमें।
ए, उसमें भी लगेगा यार।
ਤੇ ਜਿਹੜੀ ਅੱਗ ਲੱਗੀ ਹੈ ਤੇ ਕਿੰਨੀ ਕੀ ਆਪਾਂ ਨੂੰ ਮੁਸ਼ੱਕਤ ਕਰਨੀ ਪਈ ਹੈ ਇਹਨੂੰ ਕਾਬੂ ਕਰਨ ਲਈ?
ਇਹ ਸਾਨੂੰ 6:50 ਮਿੰਟ ਤੇ ਰਾਜਪੁਰਾ ਫਾਇਰ ਬ੍ਰਿਗੇਡ 'ਚ ਕਾਲ ਆਈ ਸੀ ਤੇ ਉਸੇ ਟਾਈਮ ਅਸੀਂ ਦੋ ਗੱਡੀਆਂ ਰਵਾਨਾ ਕਰਤੀਆਂ। ਅੱਗ ਦੇਖਿਆ ਜ਼ਿਆਦਾ ਸੀ। ਜੀਰਕਪੁਰ, ਪਟਿਆਲਾ, ਈਓ ਸਾਹਿਬ ਨੇ ਕਿ ਸਮਾਣਾ, ਪਾਤੜਾਂ, ਸਾਰੇ ਕਿਤੇ ਫੋਨ ਕਰਤੇ ਔਰ ਅਸੀਂ ਪ੍ਰਧਾਨ ਜੀ ਨਾਲ ਸੀਗੇ। ਸਾਰੀ ਟੀਮ ਸਾਡੀ ਮੌਕੇ ਤੇ ਪਹੁੰਚ ਗਈ ਔਰ ਅੱਗ ਨੂੰ ਕੰਟਰੋਲ ਕਰਨ 'ਚ 2-3 ਘੰਟੇ ਲੱਗ ਗਏ।
ਤੇ ਕਿੰਨੀਆਂ ਗੱਡੀਆਂ ਆਈਆਂ ਜੀ ਇੱਥੇ?
ਸਾਡੇ ਕੋਲ ਤਕਰੀਬਨ 10, 11, 12 ਗੱਡੀਆਂ ਆ ਗਈਆਂ।
ਕਿੱਥੋਂ ਕਿੱਥੋਂ ਆਈਆਂ ਸਰ?
ਜੀਰਕਪੁਰ, ਪਟਿਆਲਾ, ਸਰਹਿੰਦ, ਸਮਾਣਾ, ਦੋ ਰਾਜਪੁਰੇ ਦੀਆਂ, ਸੀਲ ਕੈਮੀਕਲ, ਨਾਭਾ, ਜੀਰਕਪੁਰ, ਪਟਿਆਲਾ।
ਸਰ, ਕੁਝ ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ ਇਹਦਾ?
ਇਹ ਹੁਣ ਬਾਅਦ ਚ ਦੇਖਦੇ ਹਾਂ ਜੀ, ਬਾਅਦ ਚ ਇਨਵੈਸਟੀਗੇਸ਼ਨ।
ਤੇ ਇੱਥੇ ਜਿਹੜੇ ਸਿਕਿਉਰਿਟੀ ਗਾਰਡ ਵਗੈਰਾ ਸੀਗੇ, ਉਹਨਾਂ ਨੇ ਕੁਝ
ਸਿਕਿਉਰਿਟੀ ਗਾਰਡ ਸੀਗਾ ਇੱਕੋ ਹੀ, ਉਸ ਕੋਲ ਪਤਾ ਲੱਗਿਆ ਹੁਣ ਕਾਫੀ ਦੇਰ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਜਦੋਂ ਨੇ ਕਾਲ ਕੀਤੀ, ਫਿਰ ਅਸੀਂ ਨਾਲ ਦੀ ਨਾਲ ਆ ਗਏ।
ਨਾਲ ਦੀ ਨਾਲ ਆ ਗਏ ਸੀ।
ਅੰਦਰ ਕੋਈ ਕੰਪਨੀ ਦਾ ਸਟਾਫ ਤੋਂ ਵੀ ਸੀਗਾ? ਨਹੀਂ, ਸਟਾਫ ਕੋਈ ਨਹੀਂ ਸੀ, ਇੱਕ ਚੌਕੀਦਾਰ ਹੀ ਸੀਗਾ। ਈਓ ਸਾਹਿਬ ਨੇ ਫੋਨ ਕੀਤਾ ਵੀ ਤੁਸੀਂ ਜਾਓ, ਅਸੀਂ ਨਾਲ ਦੀ ਨਾਲ ਟੀਮ ਲੈ ਕੇ, ਪ੍ਰਧਾਨ ਜੀ ਵੀ ਆ ਗਏ, ਸਾਰੀ ਟੀਮ ਨਾਲ ਦੀ ਨਾਲ ਮੌਕੇ ਤੇ ਪਹੁੰਚ ਗਈ।
Thank you.
Sir, ਜਿਹੜੀ ਅੱਗ ਲੱਗੀ ਉਹ ਜਾਣਕਾਰੀ ਦਿਓ।
ਅੱਜ ਸ਼ਾਮੀ 7 ਕੁ ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਰਾਜਪੁਰਾ ਅੰਬਾਲਾ ਰੋਡ ਤੇ ਗੋਡਾਊਨ ਏਰੀਏ ਦੇ ਵਿੱਚ ਇੱਕ ਭਿਆਨਕ ਅੱਗ ਲੱਗੀ ਹੋਈ ਹੈ ਤੇ ਮੈਂ ਨਾਲ ਦੀ ਨਾਲ ਆਪਣੇ ਜਿਹੜੇ ਸੀਗੇ ਫਾਇਰ ਸਾਡੇ ਅਫਸਰ, ਉਹਨਾਂ ਨੂੰ ਸੂਚਿਤ ਕੀਤਾ। ਉਹ ਇੱਥੇ ਪਹੁੰਚ ਕੇ ਤੇ ਨਾਲ ਦੀ ਨਾਲ ਮੈਂ ਵੀ ਮੌਕੇ ਤੇ ਪਹੁੰਚ ਗਿਆ। ਮੇਰਾ ਸਟਾਫ ਸਾਰਾ, ਚੌਧਰੀ ਸਾਹਿਬ, ਸਾਡੇ ਫਾਇਰ ਅਫਸਰ, ਤੇ ਇੱਥੇ ਆ ਕੇ ਅਸੀਂ ਦੇਖਿਆ ਜਦੋਂ ਵੀ ਅੱਗ ਬੜੀ ਭਿਆਨਕ ਹੈਗੀ ਹੈ ਤੇ ਅਸੀਂ ਫਿਰ ਨਾਲ ਦੀਆਂ ਕਮੇਟੀਆਂ ਨੂੰ ਵੀ ਸੂਚਿਤ ਕੀਤਾ, ਉੱਥੋਂ ਗੱਡੀਆਂ ਮੰਗਵਾਈਆਂ। ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਸਮਾਣੇ ਤੋਂ, ਪਟਿਆਲੇ ਤੋਂ, ਇਸੇ ਤਰ੍ਹਾਂ ਸੀਲ ਫੈਕਟਰੀ ਤੋਂ ਤੇ ਥਰਮਲ ਪਲਾਂਟ ਤੋਂ, ਇੱਥੋਂ ਆਲੇ ਦੁਆਲੇ ਹੋਰ ਵੀ ਕਈ ਸ਼ਹਿਰਾਂ ਚੋਂ ਗੱਡੀਆਂ, ਨਾਭੇ ਤੋਂ, ਤੇ ਉੱਥੋਂ ਸਾਡੀਆਂ ਗੱਡੀਆਂ ਇੱਥੇ ਪਹੁੰਚੀਆਂ ਹੋਈਆਂ ਨੇ। 15 ਕੁ ਗੱਡੀਆਂ ਹੁਣ ਇਸ ਟਾਈਮ ਜਿਹੜੀਆਂ ਹੈਗੀਆਂ ਉਹ ਕੰਮ ਤੇ ਲੱਗੀਆਂ ਹੋਈਆਂ ਨੇਗੀਆਂ ਤੇ ਅੱਗ ਬੜੀ ਭਿਆਨਕ ਹੈ ਤੇ ਕਾਫੀ ਜਿਹੜਾ ਮਾਲੀ ਨੁਕਸਾਨ ਹੈ ਉਹ ਕਾਫੀ ਹੋਇਆ ਹੈ। ਤੇ ਇਹਦੇ ਨਾਲ ਹੀ ਇੱਕ ਚਲੋ ਜੋ ਥੋੜਾ ਜਿਹਾ ਪ੍ਰਮਾਤਮਾ ਨੇ ਮਿਹਰ ਰੱਖੀ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਮਾਲੀ ਨੁਕਸਾਨ ਤਾਂ ਚਲੋ ਜੋ ਹੋਇਆ ਤਾਂ ਉਹ ਹੈ ਹੀ ਹੈ। ਤੇ ਇਹਦੇ ਨਾਲ ਹੀ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਮੇਰੇ ਨਾਲ ਆਨਲਾਈਨ ਜੁੜਿਆ ਹੈ। ਪਲ ਪਲ ਦੀ ਖਬਰ ਏਡੀਸੀ ਮੈਡਮ, ਐਸਡੀਐਮ ਸਾਹਿਬ, ਉਹ ਪਲ ਪਲ ਦੀ ਖਬਰ ਮੇਰੇ ਤੋਂ ਆਨਲਾਈਨ ਲੈ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਆਪਣਾ ਕੰਮ ਤੇ ਲੱਗਿਆ ਹੋਇਆ। ਤੇ ਅਸੀਂ ਇੱਥੇ ਸਾਰਾ ਜਿਹੜਾ ਸਾਡੇ ਫਾਇਰ ਅਫਸਰ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ, ਫਾਇਰਮੈਨ, ਉਹ ਬੜੀ ਤਨਦੇਹੀ ਨਾਲ ਇੱਥੇ ਅੱਗ ਬੁਝਾ ਰਹੇ ਨੇ ਤੇ ਨਾਲ ਹੀ ਸ਼ਾਹ ਸਤਨਾਮ ਜੀ ਗ੍ਰੀਨ ਫੋਰਸ ਜਿਹੜੀ ਹੈਗੀ ਹੈ, ਇਹਨਾਂ ਨੇ ਵੀ ਬੜੇ ਤਨਦੇਹੀ ਦੇ ਨਾਲ ਇਹ ਕੰਮ ਤੇ ਲੱਗੇ ਹੋਏ ਨੇ। ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ ਪ੍ਰਸ਼ਾਸਨ ਵੱਲੋਂ। ਸੋ ਅਸੀਂ ਪ੍ਰਮਾਤਮਾ ਅੱਗੇ ਹੀ ਕਰਦੇ ਹਾਂ ਕਿ ਅੱਗ ਤੇ ਜਲਦੀ ਕਾਬੂ ਪਾਇਆ ਜਾਵੇ, ਪਾਇਆ ਜਾ ਸਕੇ, ਸਾਨੂੰ ਬਲ ਬਖਸ਼ਣ। ਤੇ ਬਾਕੀ ਸਾਡੇ ਜਿਹੜੇ ਬੰਦੇ ਆ ਉਹ ਕੰਮ ਤੇ ਲੱਗੇ ਹੋਏ ਨੇ। ਤੇ ਮੈਂ ਅਪੀਲ ਜਿਹੜੇ ਹੈਗੇ ਆ ਸਾਡੇ ਇੰਡਸਟਰੀਲਿਸਟ ਜਾਂ ਹੋਰ ਸ਼ਾਪਕੀਪਰ ਜਿਹੜੇ ਸਾਡੇ ਸ਼ਹਿਰੀ ਕਾਰੋਬਾਰੀ, ਉਹਨਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਉਹ ਵੀ ਥੋੜਾ ਜਿਹਾ ਧਿਆਨ ਰੱਖਣ ਤੇ ਆਪਣੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹਨਾਂ ਨੂੰ ਚੁਸਤ ਦਰੁਸਤ ਰੱਖਣ, ਤਾਂ ਜੋ ਜੇ ਜਦੋਂ ਥੋੜੀ ਅੱਗ ਹੁੰਦੀ ਹੈ ਮੌਕੇ ਤੇ ਉਹ ਥੋੜੀ ਉਹਦੇ ਨਾਲ ਹੀ, ਐਨਰਜੀ ਦੇ ਨਾਲ ਹੀ ਉਹ ਅਸੀਂ ਕਾਬੂ ਪਾ ਸਕਦੇ ਹਾਂ। ਤੇ ਤੁਰੰਤ ਜਿਹੜੀ ਹੈਗੀ ਹੈ, ਜੇ ਉਹਨਾਂ ਦੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹ ਚੁਸਤ ਦਰੁਸਤ ਹੋਣਗੇ ਤਾਂ ਅਸੀਂ ਮੌਕੇ ਤੇ ਛੋਟੀ ਅੱਗ ਨੂੰ ਵੀ ਥੋੜੇ ਸਮੇਂ 'ਚ ਹੀ ਕਾਬੂ ਪਾ ਲਵਾਂਗੇ।
ਈਓ ਸਾਹਿਬ, ਇਹ ਜਿਹੜੀ ਇਹ ਅੱਗ ਲੱਗੀ ਹੈ ਜੀ, ਇਹਦਾ ਕੋਈ ਕਾਰਨ ਦਾ ਪਤਾ ਲੱਗਿਆ ਜੀ?
ਕਾਰਨ ਦੇਖੋ, ਫਿਲਹਾਲ ਤਾਂ ਅਸੀਂ ਅੱਗ ਬੁਝਾਉਣ 'ਚ ਲੱਗੇ ਹਾਂ। ਸਾਡਾ ਪਹਿਲਾ ਜਿਹੜਾ ਹੈਗਾ ਮੰਤਵ ਉਹ ਅੱਗ ਬੁਝਾਉਣ ਦਾ ਹੈਗਾ ਤੇ ਬਾਕੀ ਕਾਰਨ ਉਹਦੇ ਬਾਅਦ 'ਚ ਪਤਾ ਕਰਾਂਗੇ।
ਸਿਕਿਉਰਿਟੀ ਵਾਲੇ ਜਿਹੜੇ ਇੱਥੇ ਸੀਗੇ ਜੀ, ਉਹਨਾਂ ਨੇ ਕੁਝ ਦੱਸਿਆ ਜੀ?
ਸਿਕਿਉਰਿਟੀ ਵਾਲਾ ਉਹ ਥੋੜਾ ਜਿਹਾ ਡਿਪਰੈਸ਼ਨ ਜੇ ਅੰਡਰ ਪ੍ਰੈਸ਼ਰ ਜੇ ਹੋ ਗਿਆ ਤੇ ਉਹ ਚਲਾ ਗਿਆ। ਉਹਨੂੰ ਲੈ ਕੇ ਸ਼ਾਇਦ ਮੈਡੀਕਲ ਸਹਾਇਤਾ ਵੀ ਉਹਨੂੰ ਕੋਈ ਮਾੜੀ ਮੋਟੀ ਹੈ, ਪਰ ਉਹ ਬਾਹਰ ਸੀ, ਉਹਦੇ ਕੋਈ ਇੰਜਰੀ ਕੋਈ ਨਹੀਂ ਹੈਗੀ। ਮੇਰੇ ਖਿਆਲ ਵੈਸੇ ਹੀ ਅੱਗ ਲੱਗਣ ਕਰਕੇ ਥੋੜਾ ਜਿਹਾ ਉਹ ਮਾਨਸਿਕ ਤੌਰ ਤੇ ਦਬਾਅ 'ਚ ਆ ਗਿਆ ਤੇ ਉਹਦਾ ਬਾਕੀ ਉਹ ਅਜੇ ਉਹ ਕੁਝ ਵੀ ਦੱਸਿਆ ਨਹੀਂ ਉਹਨਾਂ ਨੇ। ਇਹਦੀ ਜਾਂਚ ਬਾਅਦ ਚ ਕਰਾਂਗੇ, ਪਹਿਲਾ ਕੰਮ ਸਾਡਾ ਅੱਗ ਤੇ ਕਾਬੂ ਪਾਉਣਾ ਹੈ।
ਈਓ ਸਾਹਿਬ, ਜਿਹੜੇ ਇਸ ਦਾ ਵੇਅਰ ਹਾਊਸ ਹੈ ਤੇ ਅੰਦਰ ਫ੍ਰਿਜ, ਏਸੀ ਵਗੈਰਾ ਹੋਣਗੇ, ਇਹ ਅੱਜ ਕੱਲ ਜਿਹੜੇ ਫ੍ਰਿਜ ਏਸੀ ਹੈਗੇ, ਇਹਨਾਂ ਦੇ ਵਿੱਚ ਫਲੇਮੇਬਲ ਗੈਸਾਂ ਹੁੰਦੀਆਂ ਸਾਰੀਆਂ। ਹੋ ਸਕਦਾ ਕਿ ਉਹਦੇ ਕਰਕੇ ਅੱਗ ਲੱਗੀ ਹੋਵੇ।
ਫਲੇਮੇਬਲ ਗੈਸਾਂ ਵੀ ਹਾਂ, ਉਹਦੇ ਕਰਕੇ ਹੋ ਸਕਦਾ ਹੈ। ਇਹ ਤਾਂ ਬਾਅਦ ਚ ਹੁਣ ਜਦੋਂ ਜਾਂਚ ਕਰਾਂਗੇ ਉਦੋਂ ਪਤਾ ਲੱਗੇ। ਤੇ ਅੱਗ 'ਚ ਕਾਬੂ ਪਾਉਣ 'ਚ ਵੀ ਤਾਂ ਹੀ ਮੁਸ਼ਕਲ ਆ ਰਹੀ ਹੈ ਕਿ ਜਿਹੜੀ ਇਹਦੀ ਪੈਕਿੰਗ ਹੈ ਉਹ ਵੀ ਥਰਮੋਕੋਲ ਦੀ ਹੁੰਦੀ ਹੈ। ਬਾਹਰ ਗੱਤੇ ਦੀ ਪੈਕਿੰਗ ਹੈ, ਅੰਦਰ ਉਦੋਂ ਥਰਮੋਕੋਲ ਦੀ ਹੈ ਤੇ ਉਦੋਂ ਅੱਗੇ ਵੀ ਇਹਦਾ ਜਿਹੜਾ ਹੈਗਾ ਪਲਾਸਟਿਕ ਵਗੈਰਾ ਜਲਨਸ਼ੀਲ ਮਟੀਰੀਅਲ ਹੀ ਹੁੰਦਾ ਉਹ ਜਿਹੜਾ ਆਪਣਾ ਉਹ ਹੈਗਾ। ਤੇ ਗੈਸਾਂ ਵੀ ਜਦੋਂ ਫਟਦੀਆਂ ਨੇ ਤੇ ਜਦੋਂ ਉਹਦਾ ਸਿਲੰਡਰ ਫਟਦਾ ਫਰਿੱਜ ਦਾ ਤੇ ਉਹ ਗੈਸ ਨਾਲ ਵੀ ਉਹਦਾ ਜ਼ਿਆਦਾ ਅੱਗ ਫੈਲ ਰਹੀ ਹੈ। ਇਸੇ ਕਰਕੇ ਸਾਨੂੰ ਥੋੜੀ ਜਿਹੀ ਮੁਸ਼ਕਲ ਆ ਰਹੀ ਹੈ ਅੱਗ ਤੇ ਕਾਬੂ ਪਾਉਣ ਦੇ ਵਿੱਚ। Thank you.
ਹਾਂਜੀ ਸਾਹਿਬ।
ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਦਾ ਫੋਨ ਆਇਆ 7 ਵਜੇ ਵੀ ਵਿਕਾਸ ਉੱਤੇ ਅੱਗ ਲੱਗੀ ਹੈ। ਨਾਲ ਦੀਆਂ ਅਸੀਂ ਈਓ ਸਾਹਿਬ ਪਹੁੰਚੇ ਮੌਕੇ ਤੇ ਤੇ ਸਾਰੇ ਅਫਸਰਾਂ ਨੂੰ ਸੂਚਿਤ ਕੀਤਾ ਗਿਆ ਤੇ ਆ ਕੇ ਦੇਖਿਆ ਵੀ ਅੱਗ ਲੱਗੀ ਸੀ ਕਾਫੀ। ਨੇੜੇ ਤੇੜੇ ਕਮੇਟੀ ਗੱਡੀਆਂ ਬੁਲਾਈਆਂ ਤੇ ਜਾ ਕੇ ਅੱਗ ਤੇ ਹੁਣ ਜਾ ਕੇ ਕੰਟਰੋਲ ਹੋਇਆ। ਸਾਨੂੰ 4 ਘੰਟੇ ਹੋ ਗਏ ਇਸ ਕੰਮ ਨੂੰ, ਅੱਗ ਨੂੰ ਰੋਕਦੇ ਹੋਏ।
ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਅਸੀਂ ਚਲੋ ਜੀ ਸਵੇਰੇ ਚੈੱਕ ਕਰਾਂਗੇ ਕਿ ਕਿਆ ਕਾਰਨ ਹੈ। ਹਾਲੀ ਕੋਈ ਵੀ ਦਾ ਪਤਾ ਨਹੀਂ ਲੱਗ ਰਿਹਾ। ਅੱਜ ਸਾਡਾ ਮੇਨ ਜਿਹੜਾ ਮੰਤਵ ਹੈ ਅੱਗ ਬੁਝਾਉਣ ਤੇ ਹੈ।
ਪ੍ਰਧਾਨ ਜੀ, ਜਿਹੜੀ ਅੱਗ ਲੱਗੀ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਬੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ। ਇਹਦੇ ਗੋਦਾਮ ਸੀਗੇ ਜਿਹੜਾ ਆਪਣਾ ਗੋਦਰੇਜ ਕੰਪਨੀ ਦਾ ਗੋਦਾਮ ਸੀਗਾ ਉਰੇ, ਤੇ ਬੜਾ ਵਿੱਚ ਕਾਫੀ ਮਾਲ ਸੀਗਾ ਭਰਿਆ ਪਿਆ ਸੀ ਸਾਰਾ ਗੋਦਾਮ। ਇਹਦੇ ਚ ਏਸੀ, ਫਰਿੱਜਾਂ, ਹੋਰ ਸਭ ਸਮਾਨ ਜੋ ਜਿਹੜਾ ਸਮਾਨ ਉਹਨਾਂ ਪ੍ਰੋਡਕਟ ਨੇ ਇਹ ਤੋਂ ਸਪਲਾਈ ਕਰਦੇ ਆ। ਤੇ ਅੱਜ ਸ਼ਾਮ ਦੇ ਕਰੀਬ ਕੋਈ 7 ਵਜੇ ਦੇ ਆਸ-ਪਾਸ ਇੱਥੇ ਅੱਗ ਲੱਗੀ ਆ। ਉਦੋਂ ਸੂਚਨਾ ਮਿਲਣ ਤੇ ਫਿਰ ਸਾਡੇ ਫਾਇਰ ਬ੍ਰਿਗੇਡ ਦੇ ਸਾਰੇ ਜਵਾਨ, ਤਿੰਨੇ ਗੱਡੀਆਂ ਸੀ ਸਾਡੀ ਫਾਇਰ ਬ੍ਰਿਗੇਡ ਦੀਆਂ, ਅਸੀਂ ਉਹ ਭੇਜੀਆਂ ਤੇ ਨਾਲ ਦੀ ਨਾਲ ਅਸੀਂ ਆਪ ਹੀ ਆ ਗਏ ਤੇ ਮੈਂ ਵੀ ਆ ਪਹੁੰਚ ਗਿਆ ਇੱਥੇ। ਸਾਡੇ ਕਾਰਜਸਾਧਕ ਅਫਸਰ ਤੇ ਉਹ ਪਹੁੰਚ ਗਏ, ਭੱਟੀ ਸਾਹਿਬ ਵੀ, ਵਿਕਾਸ ਚੌਧਰੀ ਵੀ ਪਹੁੰਚ ਗਏ ਇੱਥੇ। ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਨੂੰ ਸਹਿਯੋਗ ਦਿੱਤਾ ਸ਼ਾਹ ਸਤਨਾਮ ਗ੍ਰੀਨ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਨੌਜਵਾਨ ਖੜੇ ਆ। ਇਹਨਾਂ ਨੂੰ ਜਦੋਂ ਹੀ ਮੈਸੇਜ ਲੱਗਿਆ ਇਹਨਾਂ ਨੂੰ, ਇਹ ਵਿਚਾਰੇ ਬਿਨਾਂ ਕਿਸੇ ਦੇ ਆਪਣਾ ਕੰਮ ਕੂਮ ਛੱਡ ਕੇ ਸਾਰੇ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ। ਤੇ ਜਿੱਥੇ ਹੁਣ ਸਾਡੇ ਕਰਮਚਾਰੀਆਂ ਨੇ ਬੜੀ ਹਿੰਮਤ ਨਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਉਣ ਦਾ ਜਿਹੜਾ ਆਪਣਾ ਉਪਰਾਲਾ ਕਰ ਰਹੇ ਆ। ਉਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਤੇ ਪਹੁੰਚ ਕੇ ਅਸੀਂ ਜਿਹੜਾ ਕਿਤੇ ਪਟਿਆਲੇ ਤੋਂ ਦੋ ਗੱਡੀਆਂ ਮੰਗਾਈਆਂ, ਸਾਡੇ ਇੱਥੋਂ ਥਰਮਲ ਪਲਾਂਟ ਤੋਂ ਗੱਡੀ ਆਈ, ਸਾਡੇ ਜਿਹੜੇ ਸਟੀਲ ਫੈਕਟਰੀ ਹੈਗੀ ਇੱਥੋਂ ਗੱਡੀ ਆਈ, ਸਰਹਿੰਦ ਤੋਂ ਗੱਡੀ ਮੰਗਾਈ ਅਸੀਂ, ਜੀਰਕਪੁਰ ਤੋਂ ਗੱਡੀ ਮੰਗਾਈ, ਤੇ ਇਸ ਤਰੀਕੇ ਦੇ ਨਾਲ ਇੱਕ ਸਮਾਣੇ ਤੋਂ ਵੀ ਗੱਡੀ ਸ਼ਾਇਦ ਪਹੁੰਚ ਗਈ ਉਹ ਵੀ। ਮਤਲਬ ਅਸੀਂ ਕੋਈ ਰਿਸਕ ਨਹੀਂ ਲਿਆ ਵੀ ਕਿਸੇ ਤਰੀਕੇ ਨਾਲ ਜਿਹੜਾ ਇੱਥੇ ਅਸੀਂ ਕੋਈ ਉਹਦੇ ਚ ਢਿੱਲ ਮਿੱਠ ਛੱਡ ਦਈਏ। ਤਾਂ ਸਾਨੂੰ ਹੁਣ ਜਿਹੜਾ ਕਾਫੀ ਸਮਾਂ ਹੋ ਗਿਆ ਇਸ ਮੇਰੇ ਖਿਆਲ ਇਸ 10 ਵਜੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੁਣ ਤੇ 9:45 ਹੈ। ਤੇ ਮਤਲਬ ਇਹ ਇਸ ਟਾਈਮ ਮਤਲਬ ਹੁਣ ਸਾਨੂੰ ਕੁਝ ਲੱਗ ਰਿਹਾ ਵੀ ਕੁਝ ਜਿਹੜਾ ਹੈਗਾ ਇਹ ਕਾਬੂ ਪੈ ਗਿਆ। ਹੁਣ ਗੱਡੀਆਂ ਖਾਲੀ ਹੋ ਗਈਆਂ ਸੀ, ਪੰਜ ਛੇ ਗੱਡੀਆਂ ਪਾਣੀ ਲੈਣ ਵਾਸਤੇ ਦੁਬਾਰਾ ਗਈਆਂ ਨੇ। ਤੇ ਮੈਂ ਧੰਨਵਾਦ ਕਰਾਂਗਾ ਨਗਰ ਕੌਂਸਲ ਵੱਲੋਂ ਔਰ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਜਿਹੜੇ ਇਹ ਸਾਡੇ ਨੌਜਵਾਨ ਖੜੇ ਆ, ਸ਼ਾਹ ਸਤਨਾਮ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਨੌਜਵਾਨ ਨੇ, ਕਿ ਬੜੇ ਵਧੀਆ ਸਮਾਜਿਕ ਕੰਮ ਇਹਨਾਂ ਨੇ ਅੱਜ ਕੀਤਾ ਇੱਥੇ ਆ ਕੇ। ਤੇ ਅਸੀਂ ਨਗਰ ਕੌਂਸਲ ਵੱਲੋਂ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਸਤਿਕਾਰ ਕਰਾਂਗੇ, ਉਹਨਾਂ ਦਾ ਮਾਣ ਕਰਾਂਗੇ ਔਰ ਪਰਮਾਤਮਾ ਨਾ ਕਰੇ ਜੇ ਫਿਰ ਕਦੇ ਕਿਤੇ ਇਹੋ ਜਿਹੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਰੂਰ ਇਹਨਾਂ ਨੂੰ ਸੇਵਾ ਦਾ ਫਿਰ ਮੌਕਾ ਦੇਵਾਂਗੇ।
ਪ੍ਰਧਾਨ ਜੀ, ਅੱਗ ਲੱਗਣ ਦਾ ਕੋਈ ਕਾਰਨ ਸਾਹਮਣੇ ਆਇਆ?
ਦੇਖੋ, ਜਿਹੜੇ ਹੁਣ ਕੰਪਨੀ ਦੇ ਅਧਿਕਾਰੀ ਨੇ ਉਹ ਤਾਂ ਕਹਿ ਰਹੇ ਨੇ ਵੀ ਜਿਹੜੀ ਸਪਾਰਕ ਵਾਲੀ ਕੋਈ ਸੰਭਾਵਨਾ ਹੈ ਨਹੀਂ, ਇਹ ਰੱਬ ਜਾਣੇ। ਬਾਕੀ ਜੋ ਪਹਿਲਾਂ ਅਸੀਂ ਗੱਲ ਸੁਣੀ ਹੈ, ਉਹ ਕਹਿੰਦੇ ਵੀ ਸਪਾਰਕਿੰਗ ਕਰਕੇ ਅੱਗ ਲੱਗੀ ਹੈ, ਕਿਉਂਕਿ ਦੇਖੋ ਸਾਰੀਆਂ ਫੈਕਟਰੀਆਂ ਨੇ ਇੱਥੇ, ਕੋਈ ਸੇਫ ਜ਼ੋਨ ਹੈ, ਕੋਈ ਇਹ ਨਹੀਂ ਕੋਈ ਬੰਦਾ ਬਾਹਰੋਂ ਜਲਦੀ ਜਲਦੀ ਅੰਦਰ ਆ ਜਾਵੇ। ਇੱਥੇ ਕਾਫੀ ਦੂਰ ਦੂਰ ਤੱਕ ਸ਼ੈੱਡ ਬਣੇ ਨੇ, ਉਹ ਪੂਰੇ ਜਿਹੜੇ ਮਤਲਬ ਜਿਹੜੇ ਮਾਡਰਨ ਤਰੀਕਾ ਹੈਗਾ, ਉਸ ਤਰੀਕੇ ਨਾਲ ਜਿਹੜੇ ਸ਼ੈੱਡ ਬਣੇ ਨੇ। ਤਾਂ ਪਾਣੀ ਵੀ ਕਾਫੀ ਸੀਗਾ, 1.5 ਲੱਖ ਲੀਟਰ ਪਾਣੀ ਇਹਨਾਂ ਦੇ ਹੋਰ ਵੀ ਸੀਗਾ। ਉਹ ਪਾਣੀ ਨੇ ਵੀ ਕਾਫੀ ਸਾਨੂੰ ਸਹਿਯੋਗ ਕੀਤਾ ਜਦੋਂ ਫਾਇਰ ਬ੍ਰਿਗੇਡ ਨੇ ਇੱਥੋਂ ਪੰਪ ਕਰਕੇ ਜਿਹੜਾ ਪਾਣੀ ਸਿੱਟਿਆ ਜਾ ਕੇ। ਬਾਕੀ ਚਲੋ ਹੁਣ ਜਦੋਂ ਕੋਈ ਚੀਜ਼ ਐਸੀ ਵੱਡੀ ਘਟਨਾ ਹੋ ਜਾਂਦੀ ਹੈ, ਨੁਕਸਾਨ ਤਾਂ ਬਹੁਤ ਵੱਡਾ ਹੋਇਆ, ਕਰੋੜਾਂ ਦਾ ਨੁਕਸਾਨ ਹੋਇਆ ਇਹਦੇ ਵਿੱਚ। ਪਰ ਚਲੋ ਡਿਊਟੀ ਜਿਹੜੀ ਹੈਗੀ ਉਹ ਸਭ ਨੇ ਕਰਨੀ ਹੁੰਦੀ ਹੈ ਆਪਣੀ। ਕਈ ਚੀਜ਼ਾਂ ਸਾਡੇ ਵਾਸਤੇ ਹੁੰਦੀਆਂ ਨੇ, ਕੁਦਰਤੀ ਗੱਲਾਂ ਨੇ, ਅੱਗ ਲੱਗ ਗਈ ਤਾਂ ਅਫਸੋਸ ਹੈਗਾ ਸਾਨੂੰ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ।